ਤੁਸੀਂ ਸਾਡਾ ਜੰਗਲਾਤ ਦੇ ਮੂਹਰੇ ਮੇਰੇ ਖਿਆਲ 'ਚ ਹਰ ਵਾਰ ਕਵਰੇਜ ਕਰਦੇ ਹੋ। ਇਸ ਵਾਰੀ ਜੰਗਲਾਤ ਵਾਲਿਆਂ ਨੇ ਕਰਿਸ਼ਮਾ ਕਰ ਦਿੱਤਾ ਕਿ ਵੱਖ-ਵੱਖ ਰੇਂਜਾਂ ਦੇ ਵਿੱਚੋਂ, ਪੰਜਾਬ ਦੀਆਂ ਰੇਂਜਾਂ ਦੇ ਵਿੱਚੋਂ, ਪਟਿਆਲੇ ਦੀਆਂ ਰੇਂਜਾਂ ਦੇ ਵਿੱਚੋਂ ਸੈਂਕੜੇ ਦੇ ਲਗਭਗ ਜਿਹੜੇ ਕਾਮੇ ਨੇ, ਕੰਮ ਕਰਦੇ ਨੇ 30 30, 35 35 ਸਾਲ ਤੋਂ, ਉਹਨਾਂ ਨੂੰ ਫਾਰਗ ਕਰ ਦਿੱਤਾ। ਇਹ ਕਹਿ ਕੇ ਫਾਰਗ ਕਰ ਦਿੱਤਾ ਕਿ ਜੀ ਇਹ ਤਾਂ ਵਡੇਰੀ ਉਮਰ ਦੇ ਹੋ ਗਏ, ਹੁਣ ਇਹਨਾਂ ਵਾਸਤੇ ਕੰਮ ਹੀ ਨਹੀਂ ਹੈ। ਸੋ ਇਸ ਤਰ੍ਹਾਂ ਦੀ ਹਾਲਤ ਜਿਹੜੀ ਹੈ ਉਹ ਜੰਗਲਾਤ ਵਿਭਾਗ ਨੇ ਕ੍ਰੀਏਟ ਕੀਤੀ ਹੈ। 13 ਫਰਵਰੀ 2024 ਨੂੰ ਮਾਨਯੋਗ ਵਣ ਮੰਤਰੀ ਨਾਲ ਮੀਟਿੰਗ ਜਿਹੜੀ ਮੋਹਾਲੀ ਦੇ ਵਿੱਚ ਹੋਈ, ਉਹਨਾਂ ਨੇ ਆਦੇਸ਼ ਦਿੱਤੇ ਸੀਗੇ ਕਿ ਕੋਈ ਬੰਦਾ ਫਾਰਗ ਨਹੀਂ ਕਰਨਾ, ਕੋਈ ਕਾਮਾ ਫਾਰਗ ਨਹੀਂ ਕਰਨਾ। ਉਹਦੇ ਬਾਵਜੂਦ ਵੀ ਜਿਹੜੀ ਜੰਗਲਾਤ ਦੀ ਅਫਸਰਸ਼ਾਹੀ ਹੈ, ਉਹਨੇ ਵੱਡੀ ਗਿਣਤੀ 'ਚ ਕਾਮੇ ਜਿਹੜੇ ਨੇ ਉਹ ਫਾਰਗ ਕਰ ਦਿੱਤੇ। ਉਹਨਾਂ ਨੂੰ ਲੈ ਕੇ ਅੱਜ ਅਸੀਂ ਮੋਰਚਾ ਜਿਹੜਾ ਹੈ ਇੱਥੇ ਵਣਪਾਲ ਦਫ਼ਤਰ ਪਟਿਆਲੇ ਅੱਗੇ ਸ਼ੁਰੂ ਕਰ ਰਹੇ ਹਾਂ। ਸੋ ਇਹ ਮੋਰਚਾ ਉਦੋਂ ਤੱਕ ਚੱਲਣਾ ਜਦ ਤੱਕ ਜਿਹੜੇ ਕਾਮੇ ਫਾਰਗ ਕੀਤੇ ਨੇ ਉਹਨਾਂ ਨੂੰ ਵਾਪਸ ਨਹੀਂ ਕਰਨਾ।
26 ਜਨਵਰੀ ਨੂੰ ਕੀ ਆਪਣਾ ਰਹੇਗਾ ਤੁਹਾਡਾ?
25 ਜਨਵਰੀ ਨੂੰ ਅਸੀਂ ਭੁੱਖ ਹੜਤਾਲ ਸ਼ੁਰੂ ਕਰਾਂਗੇ। 101 ਦਾ ਬੈਚ ਭੁੱਖ ਹੜਤਾਲ ਤੇ ਬੈਠੇਗਾ। 26 ਜਨਵਰੀ ਨੂੰ ਸਵੇਰੇ ਅਸੀਂ ਝੰਡਾ ਮਾਰਚ ਕਰਕੇ ਉੱਥੇ ਜਾਵਾਂਗੇ ਜਿੱਥੇ ਝੰਡਾ ਲਹਿਰਾਉਣ ਵਾਸਤੇ ਕੋਈ ਵੀ ਮਾਨਯੋਗ ਮੰਤਰੀ ਜਾਂ ਕੋਈ ਹੋਰ ਵੀਆਈਪੀ ਆਏਗਾ, ਉਹਨਾਂ ਨੂੰ ਮੰਗ ਪੱਤਰ ਦੇ।
ਹਾਂਜੀ, ਕੀ ਉਪਰਾਲਾ ਅੱਜ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ, ਵਿਸ਼ੇਸ਼ ਤੌਰ ਤੇ ਕੀ ਚੇਤਾਵਨੀ ਦੇਣੀ ਚਾਹੁੰਦੇ ਪੰਜਾਬ ਸਰਕਾਰ ਨੂੰ?
ਅਸੀਂ ਚੇਤਾਵਨੀ ਇਹ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਮਜ਼ਦੂਰਾਂ ਦਾ ਰੁਜ਼ਗਾਰ ਖੋਹ ਰਹੇ ਹੋ, ਉਹ ਮਜ਼ਦੂਰਾਂ ਦਾ ਰੁਜ਼ਗਾਰ ਖੋਹ ਰਹੇ ਹੋ ਜਿਨ੍ਹਾਂ ਨੇ 25 25 30 30 ਸਾਲ ਤੋਂ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਹੇ ਨੇ। ਉਹਨਾਂ ਦੇ ਰੂਲਾਂ ਦੇ ਮੁਤਾਬਕ ਹਾਈ ਕੋਰਟ ਦੇ ਰੂਲ ਆਏ ਨੇ, ਸੁਪਰੀਮ ਕੋਰਟ ਦੇ ਰੂਲ ਆਏ ਨੇ ਵੀ ਜੇ ਕਿਸੇ ਨੂੰ ਹਟਾਉਣਾ, ਉਹਨੂੰ ਗ੍ਰੈਚੁਇਟੀ ਦੇਣੀ ਆ, ਉਹਨੂੰ ਪੈਨਸ਼ਨ ਦੇਣੀ ਆ। ਪਰ ਇਹ ਡਿਪਾਰਟਮੈਂਟ ਜਿਹੜਾ ਹੈਗਾ ਇਲਾਹੀ ਹੁਕਮ ਇਹੋ ਜਿਹੇ ਕਰ ਰਿਹਾ, ਜਿਹੜਾ ਮਜ਼ਦੂਰਾਂ ਨੂੰ ਬਗੈਰ ਕਿਸੇ ਗੱਲ ਤੋਂ ਜਿਹੜਾ ਹੈਗਾ ਘਰਾਂ ਨੂੰ ਭੇਜ ਰਿਹਾ। 15 ਤਰੀਕ ਨੂੰ ਇਹਨਾਂ ਨੇ ਆਦੇਸ਼ ਦੇਤੇ ਵੀ ਕੋਈ ਵੀ ਜਿਹੜਾ ਵਰਕਰ ਆ ਕੰਮ ਤੇ ਨਾ ਆਵੇ। ਜੇ ਕਿਸੇ ਪ੍ਰਾਈਵੇਟ ਕੋਲ ਵੀ ਕੋਈ ਕੰਮ ਕਰਦਾ, ਉਹ ਵੀ 15 ਦਿਨ ਪਹਿਲਾਂ ਇਹ ਕਹਿੰਦਾ ਹੈ ਵੀ ਭਾਈ ਆਹ ਤੇਰਾ ਜਿਹੜਾ ਹੈਗਾ ਹਿਸਾਬ ਆ, ਤੈਨੂੰ ਅਸੀਂ 15 ਦਿਨਾਂ ਬਾਅਦ ਹਟਾਉਣ ਲੱਗੇ ਆ। ਪਰ ਇਹਨਾਂ ਨੇ 15 ਤਰੀਕ ਨੂੰ ਇਹ ਥਾਣੇਦਾਰੀ ਹੁਕਮ ਕਰਕੇ ਵੀ ਜਾਂ ਕੱਲ੍ਹ ਤੋਂ ਜਿਹੜਾ ਕੋਈ ਹੈਗਾ ਮਜ਼ਦੂਰ ਸਾਡੇ ਕੰਮ ਤੇ ਨਾ ਆਵੇ, ਉਹਦਾ ਅਸੀਂ ਲਗਾਤਾਰ ਜਿਹੜੇ ਹੈਗੇ ਆ ਵਿਰੋਧ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਜੰਗਲਾਤ ਕਾਮਿਆਂ ਦੇ ਨਾਲ ਵਾਅਦਾ ਕੀਤਾ ਸੀਗਾ ਵੀ ਸਾਡੇ ਸਰਕਾਰ ਬਣਨ ਤੇ ਪਹਿਲੀ ਕੈਬਨਿਟ ਦੇ ਵਿੱਚ ਜਿਹੜਾ ਹੈਗਾ ਅਸੀਂ ਰੈਗੂਲਰ ਕਰਾਂਗੇ। ਅੱਜ 3.5 ਸਾਲ ਬੀਤ ਗਏ, ਉੱਧਰਲੇ ਪਾਸੇ ਕੋਈ ਧਿਆਨ ਨਹੀਂ ਹੈਗਾ ਸਰਕਾਰ ਦਾ। ਜਿਹੜੀ ਗੱਲ ਇਹ ਕਹਿੰਦੀ ਆ ਵੀ ਅਸੀਂ 50 ਲੱਖ ਜਿਹੜਾ ਹੈਗਾ ਹਜ਼ਾਰ ਬੰਦਿਆਂ ਨੂੰ ਰੁਜ਼ਗਾਰ ਦਿੱਤਾ, ਕੋਈ ਵੀ ਬੰਦੇ ਨੂੰ ਜਿਹੜਾ ਹੈਗਾ ਅਜੇ ਤੱਕ ਕਿਸੇ ਵੀ ਮਹਿਕਮੇ ਦੇ ਵਿੱਚ ਪੱਕਾ ਨਹੀਂ ਕੀਤਾ ਹੈਗਾ। ਸਮਾਂ ਤੇ ਰੋਟੀ ਖੋਹੀ ਜਾ ਰਹੀ ਆ, ਰੁਜ਼ਗਾਰ ਦੇਣ ਦੀ ਬਜਾਏ ਜਿਹੜਾ ਹੈਗਾ ਰੁਜ਼ਗਾਰ ਖੋਹਿਆ ਜਾ ਰਿਹਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇੱਥੇ ਜਿਹੜਾ ਹੈਗਾ ਪੱਕਾ ਧਰਨਾ ਜਿਹੜਾ ਹੈਗਾ ਲਾ ਰਹੇ ਹਾਂ ਅੱਜ, ਉਦੋਂ ਤੱਕ ਲਾਵਾਂਗੇ ਜਦੋਂ ਤੱਕ ਸਾਡੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਹੱਲ ਨਹੀਂ ਹੁੰਦੀਆਂ।